ਮੂੰਗਫਲੀਆਂ ਖਾਓ ਤੇ ਆਪਣੇ ਹਰ ਤਰ੍ਹਾਂ ਦੇ ਦਰਦ ਭਜਾਓ। ਇਸ ਸਾਲ ਜਿਹੜਾ ਬੰਦਾ ਇਹਨਾਂ ਦੇ ਕਹੇ ਮੁਤਾਬਕ ਮੂੰਗਫਲੀਆਂ ਖਾ ਲੇਗਾ, ਉਹ ਆਪਣੇ ਸਾਰੇ ਦਰਦ ਭਜਾ ਲੇਗਾ।
ਇਹ ਅੱਜ ਮੂੰਗਫਲੀ ਦੀਆਂ ਗਿਰੀਆਂ, ਅਖਰੋਟ, ਬਦਾਮ, ਜਿੰਨੇ ਮਹਿੰਗੇ ਡਰਾਈ ਫਰੂਟ ਸਾਰਿਆਂ ਨਾਲੋਂ ਤੇ ਭਾਰੀ ਪੈਣਗੇ। ਕੁੱਲ ਮਿਲਾ ਕੇ ਜੇ ਮੈਂ ਗੱਲ ਕਰਾਂ, ਜਿੰਨੇ ਇਹਨਾਂ ਗਿਰੀਆਂ ਦੇ ਵਿੱਚ ਗੁਣ ਆ, ਓਨੇ ਡਰਾਈ ਫਰੂਟ ਦੇ ਵਿੱਚ ਵੀ ਨਹੀਂ ਪਾਏ ਜਾਣੇ।
ਹਾਏ ਮੇਰੇ ਗੋਡੇ, ਹਾਏ ਮੇਰੇ ਮੋਢੇ, ਹਾਏ ਮੇਰੇ ਗਿੱਟਿਆਂ ਦੇ ਵਿੱਚ ਸੋਜ ਆਉਣ ਲੱਗ ਪਈ, ਹਾਏ ਮੇਰੇ ਪੈਰਾਂ ਦੀਆਂ ਤਲੀਆਂ ਦੇ ਵਿੱਚੋਂ ਸੇਕਾ ਨਿਕਲਣ ਲੱਗ ਪਿਆ, ਹਾਏ ਮੇਰੇ ਹੱਥ ਪੈਰ ਸੋ ਗਏ, ਹਾਏ ਮੇਰੀ ਗਰਦਨ ਦੇ ਉੱਤੇ ਜਿਹੜਾ ਅਕੜਾਪਨ ਵਾ ਉਹ ਵੱਧ ਗਿਆ ਵਾ, ਹਾਏ ਮੇਰਾ ਸਿਰ ਦੁਖਣੋਂ ਨਹੀਂ ਹਟ ਰਿਹਾ। ਜਿਨ੍ਹਾਂ ਦੇ ਮੂੰਹ ਚੋਂ ਇਹ ਆਵਾਜ਼ਾਂ ਸਰਦੀ ਦੇ ਵਿੱਚੋਂ ਨਿਕਲਣ ਲੱਗ ਜਾਂਦੀਆਂ ਨੇ, ਅੱਜ ਇਹ ਵੀਡੀਓ ਉਹਨਾਂ ਵਾਸਤੇ ਬੜੀ ਹੀ ਖਾਸ ਤੇ ਬੜੀ ਹੀ ਫਾਇਦੇਮੰਦ ਵਾਲੀ ਹੈ।
ਕੀ ਬਾਤ! ਹੂੰ
ਇਹ ਗਿਣਤੀ ਦੇ ਇਕੱਤੀ ਗਿਰੀਆਂ, ਇਕੱਤੀ।
ਕਿੰਨੀ ਹੈ ਜੀ? ਇਕੱਤੀ ਗਿਰੀਆਂ। ਕੋਈ ਸ਼ਗਨ ਪਾਉਣਾ?
ਹਾਂ, ਇਹ ਜੇ ਇਹ ਸਗਨ ਵਾਲਾ ਹਿਸਾਬ ਹੀ ਲਾ ਲਓ ਤੁਸੀਂ।
ਜੇ ਤੁਸੀਂ ਸਾਡੇ ਮੁਤਾਬਕ ਇਸ ਗਿਰੀਆਂ ਨੂੰ ਖਾ ਗਏ ਤਾਂ ਗੋਡਿਆਂ ਦੇ ਵਿੱਚੋਂ ਪਟਾਕਿਆਂ ਦੀ ਆਵਾਜ਼, ਜਿਵੇਂ ਕਹਿੰਦੇ ਗੋਡਿਆਂ ਦੇ ਵਿੱਚੋਂ ਗਰੀਸ ਖਤਮ ਹੋ ਗਈ ਆ ਜਾਂ ਗੋਡਿਆਂ ਦੇ ਵਿੱਚੋਂ ਦਰਦਾਂ ਨਿਕਲ ਰਹੀਆਂ ਨੇ, ਉਹ ਨਿਕਲਣੀਆਂ ਬੰਦ ਹੋ ਜਾਣਗੀਆਂ।
ਅੱਛਾ, ਫਿਰ ਇਹ ਖਾਣੀਆਂ ਕਿਵੇਂ ਨੇ, ਸਾਨੂੰ ਇਹ ਸਮਝਾ ਦਿਓ।
ਇਹ ਜਿਹੜੀਆਂ ਇਕੱਤੀ ਗਿਰੀਆਂ ਨੇ, ਇਹ ਇਕੱਤੀ ਗਿਰੀਆਂ ਤੁਸੀਂ ਰਾਤ ਨੂੰ ਇਸ ਤਰ੍ਹਾਂ ਪਾਣੀ 'ਚ ਭਿਓ ਕੇ ਰੱਖ ਦੇਣੀਆਂ ਨੇ। ਗਿਰੀਆਂ ਦੇ ਵਿੱਚ ਤੇਲ ਆਪਾਂ ਖੁਦ ਕੱਢਦੇ ਹਾਂ।
ਨਹੀਂ, ਤੇਲ ਆਪਣੇ ਅੰਦਰੋਂ ਹੀ ਕੱਢਣਾ ਜੀ, ਖਾ ਕੇ ਨਿਕਲੇਗਾ ਤੇ?
ਬਿਲਕੁਲ ਬਿਲਕੁਲ ਅੰਦਰ ਜਾ ਕੇ ਤੁਹਾਡਾ ਮੈਟਾਬੋਲਿਕ ਸਿਸਟਮ ਐਕਟਿਵ ਹੋਏਗਾ, ਤੁਹਾਡਾ ਡਾਈਜੈਸ਼ਨ ਐਕਟਿਵ ਹੋਏਗਾ, ਉਹ ਇਸ ਤੇਲ ਨੂੰ ਖੁਦ ਕੱਢੇਗਾ, ਤੁਸੀਂ ਕੁਝ ਨਹੀਂ ਕਰਨਾ।
ਪਰ ਬਹੁਤ ਵਾਰ ਹੁੰਦਾ ਹੈ ਕਿ ਦਰਦ ਫੇਰ ਵੀ ਨਹੀਂ ਜਾਂਦੇ, ਫੇਰ ਵੀ ਨਹੀਂ ਜਾਂਦੇ।
ਆਹ ਦੇਖੋ ਹਰਿਆਲੀ, ਇਹ ਆ ਹਰਿਆਲੀ।
ਇਹ ਕੀ ਹੈ ਜੀ?
ਕਿਹੜੀ? ਸਰੀਰਕ ਹਰਿਆਲੀ। ਜਿਨ੍ਹਾਂ ਦੇ ਹੱਥ ਖੜੇ ਹੋ ਗਏ ਆ, ਕਹਿੰਦੇ ਹੁਣ ਜਾ ਕੇ ਗੋਡੇ ਬਦਲਾ ਲਓ, ਹੋਰ ਕੋਈ ਰਾਹ ਹੀ ਨਹੀਂ ਹੈਗਾ, ਉਹਨਾਂ ਵਾਸਤੇ ਇੱਕ ਹੀ ਆਪਸ਼ਨ ਆ ਕਿ ਤੁਸੀਂ ਇਹ ਬ੍ਰਹਮਸਤਰ ਦੇ ਨਾਲ ਇਹ ਕੈਪਸੂਲ ਯੂਜ਼ ਕਰ ਲਿਓ, ਤੁਹਾਨੂੰ ਗੋਡੇ ਬਦਲਾਉਣ ਦੀ ਜ਼ਰੂਰਤ ਨਹੀਂ ਪੈਣਗੇ।
ਠੀਕ ਹੈ।
ਜਿਹੜੇ ਪਰਿਵਾਰਾਂ ਨੇ ਇਹਨੂੰ ਵਰਤਿਆ, ਰਿਜ਼ਲਟ ਲਿਆ, ਉਹਨਾਂ ਸਾਰਿਆਂ ਨੇ ਇੱਕ ਦਾ ਨਾਮ ਦਿੱਤਾ, ਹੱਡ ਜੋੜ।
ਕੀ ਜੀ?
ਉਹਨਾਂ ਮੈਂ ਚੱਕ ਲੀਆਂ ਕੁਝ ਗਿਰੀਆਂ, ਆਪਾਂ ਤਿੰਨ ਤੋਂ ਚਾਰ, ਠੀਕ ਆ।
ਠੀਕ ਹੈ,
ਹੁਣ ਇਹਨੂੰ ਕੀ ਕਰਨਾ, ਆਪਾਂ ਮੂੰਹ 'ਚ ਪਾ ਲੀਆਂ, ਮਤਲਬ ਇਹਦਾ ਪੂਰਾ ਜੂਸ ਕੱਢ ਕੇ ਨਾਲ ਸਲਾਈਵਾ ਬਣ ਕੇ ਤੁਹਾਡੇ ਅੰਦਰ ਜਾਵੇ, ਫਿਰ ਤੁਸੀਂ ਦੇਖੋ ਰਿਜ਼ਲਟ ਕਿੰਨਾ ਜ਼ਬਰਦਸਤ।
ਠੀਕ ਹੈ। ਕੀ ਬਾਤ ਹੈ। ਉਹ ਕਈ ਕਹਿੰਦੇ ਨੇ ਇਸ ਤਾਂ ਗਿਰੀਆਂ ਛੱਡੋ, ਬਦਾਮ ਛੱਡੋ, ਅਖਰੋਟ ਛੱਡੋ, ਵੱਡੇ ਵੱਡੇ ਡਾਕਟਰਾਂ ਕੋਲ ਚਲੇ ਗਏ, ਸਾਡੇ ਦਰਦ ਨਹੀਂ ਜਾਂਦੇ। ਫਿਰ ਉਹਦਾ ਕੀ ਕਾਰਨ ਬਣਦਾ ਜੀ ਨਾਗੀ ਸਾਹਿਬ?
ਫਾਰੂਕੀ ਸਾਹਿਬ, ਫਿਰ ਉਹਨਾਂ ਲਈ ਨਾਗੀ ਕਟਾਰੀਆ ਇਲੈਕਟ੍ਰੋਪੈਥੀ ਸੈਂਟਰ ਹਾਜ਼ਰ ਆ ਤੁਹਾਡੀ ਸੇਵਾ 'ਚ।
ਓਕੇ।
ਆਹ ਦੇਖੋ ਬ੍ਰਹਮਸਤਰ ਪਿਆ।
ਮੂੰਗਫਲੀਆਂ ਖਾਓ ਤੇ ਆਪਣੇ ਹਰ ਤਰ੍ਹਾਂ ਦੇ ਦਰਦ ਭਜਾਓ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi ਤੇ ਅੱਜ ਸਾਡੀ ਹਕੀਕਤ ਟੀਵੀ ਪੰਜਾਬੀ ਦੀ ਟੀਮ ਬੜੀ ਖਾਸ ਥਾਂ ਦੇ ਉੱਤੇ ਪਹੁੰਚੀ ਹੈ, ਜ਼ੀਰਕਪੁਰ ਨਾਗੀ ਕਟਾਰੀਆ ਇਲੈਕਟ੍ਰੋ ਹੋਮਿਓਪੈਥੀ ਸੈਂਟਰ।
ਜ਼ੀਰਕਪੁਰ ਦੇ ਵਿੱਚ, ਜਿੱਥੇ ਮੇਰੇ ਨਾਲ ਨੇ ਅੱਜ ਸੱਜੇ ਪਾਸੇ ਡਾਕਟਰ ਕਰਨ ਕਟਾਰੀਆ ਜੀ ਤੇ ਮੇਰੇ ਖੱਬੇ ਪਾਸੇ ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ। ਇਹਨਾਂ ਦਾ ਕਹਿਣਾ ਹੈ ਕਿ ਇਸ ਸਾਲ ਜਿਹੜਾ ਬੰਦਾ ਇਹਨਾਂ ਦੇ ਕਹੇ ਮੁਤਾਬਕ ਮੂੰਗਫਲੀਆਂ ਖਾ ਲੇਗਾ, ਉਹ ਆਪਣੇ ਸਾਰੇ ਦਰਦ ਭਜਾ ਲੇਗਾ। ਕਿਵੇਂ ਭਜਾ ਲੇਗਾ? ਸ਼ੁਰੂਆਤ ਅਸੀਂ ਕਰ ਲੈਂਦੇ ਹਾਂ ਡਾਕਟਰ ਕਰਨ ਕਟਾਰੀਆ ਜੀ ਤੋਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat tv punjabi ਤੇ।
ਧੰਨਵਾਦ ਜੀ ਸਭ ਤੋਂ ਪਹਿਲਾਂ haqeeqat tv punjabi ਦਾ, ਔਰ ਧੰਨਵਾਦ ਫਰੂਕੀ ਸਾਹਿਬ ਤੁਹਾਡਾ ਵੀ ਤੁਸੀਂ ਸਾਨੂੰ ਸਾਡੇ ਸਰੋਤਿਆਂ ਦੇ ਰੂਬਰੂ ਕਰਦੇ ਹੋ। ਔਰ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਣਗੇ ਔਰ ਤੰਦਰੁਸਤ ਹੋਣਗੇ। ਜਿੰਨੇ ਨੁਸਖੇ, ਜਿੰਨੇ ਫਾਰਮੂਲੇ ਅੱਜ ਤੱਕ ਅਸੀਂ ਲੈ ਕੇ ਆਏ ਆ, ਉਹ ਉਹਨਾਂ ਦਾ ਬਾਖੂਬੀ ਫਾਇਦਾ ਲੈ ਰਹੇ ਹੋਣਗੇ। ਔਰ ਇੱਕ ਗੱਲ ਹੋਰ, ਅੱਜ ਇਹ ਵੀਡੀਓ ਤੁਸੀਂ ਸਕਿੱਪ ਨਾ ਕਰਿਓ। ਅੱਜ ਇਹ ਵੀਡੀਓ ਉਹਨਾਂ ਦਰਸ਼ਕਾਂ ਵਾਸਤੇ ਆ ਜਿਨ੍ਹਾਂ ਦੇ ਮੂੰਹ 'ਚੋਂ ਹਮੇਸ਼ਾ ਦੀ ਤਰ੍ਹਾਂ ਸਰਦੀ ਆਉਂਦਿਆਂ ਸਾਰੀ ਆਵਾਜ਼ਾਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਕੀ ਨੇ ਉਹ ਆਵਾਜ਼ਾਂ? ਹਾਏ ਮੇਰੇ ਗੋਡੇ, ਹਾਏ ਮੇਰੇ ਮੋਢੇ, ਹਾਏ ਮੇਰੇ ਗਿੱਟਿਆਂ ਦੇ ਵਿੱਚ ਸੋਜ ਆਉਣ ਲੱਗ ਪਈ, ਹਾਏ ਮੇਰੇ ਪੈਰਾਂ ਦੀਆਂ ਤਲੀਆਂ ਦੇ ਵਿੱਚੋਂ ਸੇਕਾ ਨਿਕਲਣ ਲੱਗ ਪਿਆ, ਹਾਏ ਮੇਰੇ ਹੱਥ ਪੈਰ ਸੋ ਗਏ, ਹਾਏ ਮੇਰੀ ਗਰਦਨ ਦੇ ਉੱਤੇ ਜਿਹੜਾ ਅਕੜਾਪਨ ਵਾ ਉਹ ਵੱਧ ਗਿਆ ਵਾ, ਹਾਏ ਮੇਰਾ ਸਿਰ ਦੁਖਣੋਂ ਨਹੀਂ ਹਟ ਰਿਹਾ। ਜਿਨ੍ਹਾਂ ਦੇ ਮੂੰਹ ਚੋਂ ਇਹ ਆਵਾਜ਼ਾਂ ਸਰਦੀ ਦੇ ਵਿੱਚੋਂ ਨਿਕਲਣ ਲੱਗ ਜਾਂਦੀਆਂ ਨੇ, ਅੱਜ ਇਹ ਵੀਡੀਓ ਉਹਨਾਂ ਵਾਸਤੇ ਬੜੀ ਹੀ ਖਾਸ ਤੇ ਬੜੀ ਹੀ ਫਾਇਦੇਮੰਦ ਵਾਲੀ ਆ।
ਕੀ ਬਾਤ। ਹੂੰ ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਸੀ ਕਿ ਇਹ ਜਿਹੜੇ ਦਰਦ ਹੈਗੇ ਨੇ, ਤੁਸੀਂ ਇਸ ਤਰ੍ਹਾਂ ਵੀ ਮੈਨੂੰ ਕਿਹਾ ਸੀ ਫਰੂਕੀ ਸਾਹਿਬ, ਜਿਹੜਾ ਇਹ ਬੰਦਾ ਵੀਡੀਓ ਦੇਖ ਲੇਗਾ ਉਹ ਬਦਾਮ ਛੱਡ ਕੇ ਉਹਨਾਂ ਨੂੰ ਮੂੰਗਫਲੀਆਂ ਖਵਾਉਣ ਲਾ ਦਾਂਗੇ ਅਸੀਂ।
ਬਿਲਕੁਲ ਜੀ ਬਿਲਕੁਲ। ਪਤਾ ਕੀ ਗੱਲ ਆ ਫਰੂਕੀ ਸਾਹਿਬ, ਆਮ ਗੱਲ ਪਤਾ ਕੀ ਆ, ਮੂੰਗਫਲੀ ਦਾ ਜਿਹੜਾ ਲੋਕ ਸਮਾਂ ਮੰਨਦੇ ਆ, ਉਹ ਮੰਨਦੇ ਵੀ ਲੋਹੜੀ ਤੱਕ ਵਾ, ਲੋਹੜੀ ਗਈ ਤੇ ਮੂੰਗਫਲੀ ਗਈ। ਪਰ ਨਹੀਂ, ਮੂੰਗਫਲੀ ਤੁਸੀਂ ਤਿੰਨ ਸੌ ਪੈਂਹਠ ਦਿਨ ਖਾ ਸਕਦੇ ਹੋ।
ਤਿੰਨ ਸੌ ਪੈਂਹਠ ਦਿਨ ਮੂੰਗਫਲੀ।
ਬਿਲਕੁਲ ਜੀ, ਪਰ ਕਿਵੇਂ? ਹਰ ਇੱਕ ਚੀਜ਼ ਦਾ ਸਮਾਂ ਨਿਰਧਾਰਿਤ ਵਾ, ਹਰ ਇੱਕ ਚੀਜ਼ ਦਾ ਨਿਯਮ ਆ। ਅਗਰ ਤੁਸੀਂ ਅੱਜ ਸਾਡੇ ਕਹਿਣ ਮੁਤਾਬਕ ਇਹ ਮੂੰਗਫਲੀ ਦੀਆਂ ਗਿਰੀਆਂ ਖਾ ਗਏ ਤਾਂ ਇਹ ਬੜਾ ਹੀ ਬੜੇ ਹੀ ਅੱਛੇ ਰਿਜ਼ਲਟ ਨੇ ਇਹਦੇ, ਔਰ ਇਸ ਚੀਜ਼ ਦਾ ਵਾਅਦਾ ਵਾ ਤੁਹਾਡੇ ਨਾਲ, ਜੇ ਤੁਸੀਂ ਸਾਡੇ ਮੁਤਾਬਕ ਇਸ ਗਿਰੀਆਂ ਨੂੰ ਖਾ ਗਏ ਤਾਂ ਗੋਡਿਆਂ ਦੇ ਵਿੱਚੋਂ ਪਟਾਕਿਆਂ ਦੀ ਆਵਾਜ਼, ਜਿਵੇਂ ਕਹਿੰਦੇ ਗੋਡਿਆਂ ਦੇ ਵਿੱਚੋਂ ਗਰੀਸ ਖਤਮ ਹੋ ਗਈ ਆ ਜਾਂ ਗੋਡਿਆਂ ਦੇ ਵਿੱਚੋਂ ਦਰਦਾਂ ਨਿਕਲ ਰਹੀਆਂ ਨੇ, ਉਹ ਨਿਕਲਣੀਆਂ ਬੰਦ ਹੋ ਜਾਣਗੀਆਂ।
ਜੀ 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 ਚਲੋ ਅਸੀਂ ਤੁਹਾਡੇ ਕੋਲ ਸਮਝਾਂਗੇ ਕਿ ਕਿਸ ਤਰੀਕੇ ਨਾਲ ਇਹ ਖਾਣੀਆਂ ਨੇ ਗਿਰੀਆਂ ਮੂੰਗਫਲੀ ਦੀਆਂ। ਸਾਡੇ ਨਾਲ ਡਾਕਟਰ ਕਰਨ ਕਟਾਰੀ ਤੋਂ ਬਾਅਦ ਗੁਰਬਖਸ਼ ਸਿੰਘ ਨਾਗੀ ਸਾਹਿਬ ਵੀ ਨੇ। ਨਾਗੀ ਸਾਹਿਬ, ਇਸ ਤਰ੍ਹਾਂ ਦਾ ਕੀ ਹੈਗਾ ਜਿਹੜਾ ਤੁਸੀਂ ਕਹਿ ਰਹੇ ਹੋ, ਕਰਨ ਸਾਹਿਬ ਕਹਿ ਰਹੇ ਨੇ ਕਿ ਮਤਲਬ ਵੀ ਬਦਾਮ ਛਡਾ ਦਾਂਗੇ ਅਸੀਂ, ਮੂੰਗਫਲੀਆਂ ਤੇ ਲਿਆਵਾਂਗੇ?
ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਜੀ ਫਰੂਕੀ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਬਾਖੂਬੀ ਇਸ ਨੁਸਖਿਆਂ ਨੂੰ ਵਰਤਦੇ ਆ। ਔਰ ਜੇ ਅੱਜ ਆਪਾਂ ਗੱਲ ਕਰੀਏ, ਜਿਵੇਂ ਇੱਕ ਗਰੀਬ ਦਾ ਰੱਥ ਬੋਲਿਆ ਜਾਂਦਾ ਟ੍ਰੇਨ ਨੂੰ, ਗਰੀਬ ਦਾ ਰੱਥ, ਠੀਕ ਹੈ, ਗਰੀਬ ਰੱਥ, ਉਹਦੇ 'ਚ ਹਰੇਕ ਬੰਦਾ ਸਫ਼ਰ ਕਰ ਸਕਦਾ ਹੈ।
ਜੀ ਜੀ
ਹੁਣ ਬੜੇ ਲੋਕ ਆ ਸਰਦੀ ਵਿੱਚ ਆ ਗਏ ਆ, ਸਰਦੀ ਦੇ ਵਿੱਚ ਸਰਦੀ ਦੇ ਵਿੱਚ ਉਹ ਨਾ ਕਹਿੰਦੇ ਵੀ ਸਾਡਾ ਵੀ ਬਦਾਮ ਖਾਣ ਨੂੰ ਜੀ ਕਰਦਾ, ਪਰ ਉਹਦੀ ਜੇਬ ਅਲਾਓ ਨਹੀਂ ਕਰਦੀ।
ਜੀ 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 ਨਹੀਂ ਕਰ, ਠੀਕ ਹੈ,
ਅਖਰੋਟ ਖਾਣ ਨੂੰ ਜੀ ਕਰਦਾ ਪਰ ਜੇਬ ਅਲਾਓ।
ਨਹੀਂ ਕਰਦਾ।
ਇਹ ਆਪਾਂ ਉਹਨਾਂ ਪਰਿਵਾਰਾਂ ਵਾਸਤੇ ਲੈ ਕੇ ਆਏ ਆ ਜਿਹੜੇ ਆਪਦੇ ਘਰ ਨੂੰ ਚਲੋ ਮਤਲਬ ਕਿ ਉਹਨੇ ਕੁ ਗੁਜ਼ਾਰੇ 'ਚ ਚੱਲ ਰਹੇ, ਉਹਨਾਂ ਵਾਸਤੇ ਇਹ ਅੱਜ ਮੂੰਗਫਲੀ ਦੀਆਂ ਗਿਰੀਆਂ, ਅਖਰੋਟ, ਬਦਾਮ, ਜਿੰਨੇ ਮਹਿੰਗੇ ਡਰਾਈ ਫਰੂਟ ਸਾਰਿਆਂ ਨਾਲੋਂ ਤੇ ਭਾਰੀ ਪੈਣਗੇ।
ਕੀ ਬਾਤ ਹੈ। ਭਾਰੀ ਕਿਵੇਂ ਪੈਣਗੇ ਜੀ? ਇਸ ਤਰ੍ਹਾਂ ਦਾ ਕੀ ਹੈ ਇਹ ਇੰਨੀਆਂ ਕਿ ਇਹ ਥੋੜ੍ਹੀਆਂ ਜਿਹੀਆਂ ਤਾਂ ਗਿਰੀਆਂ।
ਭਾਰੀ ਦੇਖੋ, ਸਭ ਤੋਂ ਪਹਿਲਾਂ ਇਹ ਜੀ ਇਹ ਗਿਣਤੀ ਦੇ ਇਕੱਤੀ ਗਿਰੀਆਂ, ਇਕੱਤੀ।
ਕਿੰਨੀਆਂ ਜੀ? ਇਕੱਤੀ ਗਿਰੀਆਂ। ਕੋਈ ਸ਼ਗਨ ਪਾਉਣਾ?
ਹਾਂ, ਇਹ ਜੇ ਇਹ ਸਗਨ ਵਾਲਾ ਹਿਸਾਬ ਹੀ ਲਾ ਲਓ ਤੁਸੀਂ। ਇਹ ਇਕੱਤੀ ਗਿਰੀਆਂ ਤੁਹਾਡੇ ਜੀਵਨ ਦਾ ਵਿੱਚ ਬਦਲਾਵ ਲੈ ਕੇ ਆ ਸਕਦੀ ਹੈ।
ਕੀ ਬਾਤ ਹੈ। ਅੱਛਾ,
ਸਭ ਤੋਂ ਪਹਿਲਾਂ ਇਹ ਇਕੱਤੀ ਗਿਰੀਆਂ ਕੰਮ ਕੀ, ਹੁਣ ਇਹਦੇ ਵਿੱਚ ਕੈਲਰੀਜ਼ ਜਿਹੜੀਆਂ ਸਾਡੀ ਬਾਡੀ ਲਈ ਬਹੁਤ ਵਧੀਆ ਕੰਮ ਕਰਨਗੀਆਂ।
ਠੀਕ ਹੈ,
ਦੂਜੇ ਨੰਬਰ ਤੇ ਇਹ ਸਾਡੀ ਸੁੰਦਰਤਾ ਨੂੰ ਨਿਖਾਰਨਗੇ। ਤੀਜੇ ਨੰਬਰ ਤੇ ਇਹਦੇ ਇਹ ਅੱਜ ਨਾ ਖੂਨ ਦੀ ਕਮੀ ਬਹੁਤ ਆ ਰਹੀ ਹੈ, ਆਇਰਨ ਦੀ ਕਮੀ ਜਿਨ੍ਹਾਂ ਨੂੰ ਆ ਰਹੀ ਹੈ, ਉਹਨਾਂ ਵਾਸਤੇ ਇਹ ਗਿਰੀਆਂ ਰਾਮਬਾਣ। ਤੀਜੇ ਨੰਬਰ ਤੇ ਜਿਨ੍ਹਾਂ ਦੇ ਅੰਦਰ ਹੱਡੀਆਂ ਦੇ ਵਿੱਚ ਕਮਜ਼ੋਰੀ ਪੈ ਚੁੱਕੀ ਹੈ, ਉਹਨਾਂ ਵਾਸਤੇ ਬਹੁਤ ਵਧੀਆ, ਕੜਕੜ ਕਰਦੀ ਆ ਬਿਲਕੁਲ ਜੀ, ਉਹਨਾਂ ਵਾਸਤੇ ਬਹੁਤ ਵਧੀਆ।
ਠੀਕ ਹੈ। ਜਿਹੜਾ ਮਤਲਬ ਕੜਕੜ ਕਰਦੇ ਨੇ ਉੱਠਦੇ ਬੈਠਦੇ, ਆਵਾਜ਼ਾਂ ਆਉਂਦੀਆਂ ਨੇ ਹੱਡੀਆਂ 'ਚੋਂ।
ਅਗਲੇ ਗੱਲ ਤੇ ਇਹਦੇ ਚ ਅਮੀਨੋ ਐਸਿਡ ਆ ਜਿਹੜਾ ਸਾਡੇ ਵਾਸਤੇ ਬਹੁਤ ਵਧੀਆ ਵਰਕ ਕਰੂਗਾ। ਇਹਦੋਂ ਅੱਗੇ ਫਾਈਬਰ, ਇਹ ਬਹੁਤ ਵਧੀਆ। ਮਤਲਬ ਕਿ ਕੁੱਲ ਮਿਲਾ ਕੇ ਜੇ ਮੈਂ ਗੱਲ ਕਰਾਂ, ਜਿੰਨੇ ਇਹਨਾਂ ਗਿਰੀਆਂ ਦੇ ਵਿੱਚ ਗੁਣ ਆ, ਉਹਨੇ ਡਰਾਈ ਫਰੂਟ ਦੇ ਵਿੱਚ ਵੀ ਨਹੀਂ ਪਾਏ ਜਾਣੇ। ਇਹ ਗਿਰੀਆਂ ਅੱਜ ਸਭ ਤੋਂ ਬੈਸਟ ਕੰਮ ਕਰਨਗੀਆਂ।
ਕੀ ਬਾਤ ਹੈ। ਅੱਛਾ, ਕਿਹੜੇ ਰੋਗਾਂ ਵਾਲੇ ਇਹ ਗਿਰੀਆਂ, ਤੁਹਾਡੀਆਂ ਇਕੱਤੀਆਂ ਗਿਰੀਆਂ ਖਾਣੀਆਂ ਸ਼ੁਰੂ ਕਰਨ, ਹੁਣ ਸਾਨੂੰ ਇਹ ਵੀ ਸਮਝਾਓ।
ਬਿਲਕੁਲ ਜੀ ਬਿਲਕੁਲ। ਜਿੰਨੇ ਦੇ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਜੋੜਾਂ ਦੇ ਦਰਦ ਬਹੁਤ ਜ਼ਿਆਦਾ ਆ ਰਿਹਾ, ਜਿਹੜੇ ਅੱਜ ਹੁਣ ਦੇਖੋ ਫਰੂਕੀ ਸਾਹਿਬ ਸਰਦੀ ਆ ਰਹੀ ਹੈ, ਸਰਦੀ ਦੇ ਵਿੱਚ ਸਾਰਿਆਂ ਨੂੰ ਇਹ ਸਮੱਸਿਆ ਆਉਣੀ।
ਹੂੰ
ਹੁਣ ਇਹ ਸਮੱਸਿਆ ਪਿੱਛੇ ਇੱਕ ਵੱਡਾ ਕਾਰਨ ਆ। ਕਾਰਨ ਕੀ ਹੈ ਕਿ ਜਦੋਂ ਹੁਣ ਗਾਂ ਥੋੜੀ ਦੇਰ ਬਾਅਦ ਧੁੰਦਾਂ ਪੈਣੀਆਂ ਸ਼ੁਰੂ ਹੋ ਜਾਣੀਆਂ, ਹੁਣ ਹੀ ਲੋ ਆਪਾਂ ਕੀ ਹੋ ਗਿਆ, ਆਪਾਂ ਕਮਰਿਆਂ 'ਚ ਬੰਦ ਹੋ ਗਏ। ਹੁਣ ਇਹ ਤਾਂ ਹੈਗੀ ਸਾਡੇ ਕਮਰਿਆਂ 'ਚ ਵੈਂਟੀਲੇਸ਼ਨ ਹੈਗੀ ਆ, ਕਮਰੇ ਬੰਦ ਹੋ ਗਏ ਆ। ਹੁਣ ਵੈਂਟੀਲੇਸ਼ਨ ਹੈ ਨਹੀਂ, ਜਿਹੜਾ ਸਾਡਾ ਰੂਮ ਬਿਲਕੁਲ ਲਾਸਟ ਤੇ ਹੁੰਦਾ।
ਵੈਂਟੀਲੇਸ਼ਨ
ਅੱਗੇ ਕੀ ਹੁੰਦਾ ਸੀ, ਅਸੀਂ ਦੇਸੀ ਘਰਾਂ 'ਚ ਰਹਿੰਦੇ ਸੀ, ਉਹਨੂੰ ਉਹਨੂੰ ਰੋਸ਼ਨਦਾਨ ਲੱਗੇ ਹੁੰਦੇ ਸੀ। ਅੱਜ ਕੁਛ ਨਹੀਂ ਆ, ਸਾਰਾ ਕਮਰਾ ਬੰਦ ਹੋ ਗਿਆ, ਮਤਲਬ ਕਿ ਉਸ ਕਮਰੇ 'ਚ ਆਕਸੀਜਨ ਲੈਵਲ ਘਟ ਗਿਆ। ਹੁਣ ਜਦੋਂ ਆਕਸੀਜਨ ਲੈਵਲ ਘਟੇਗਾ ਤੇ ਬਲੱਡ ਦਾ ਜਿਹੜਾ ਫਲੋ ਆ, ਸਰਕਲ, ਉਹ ਵੀ ਘਟੇਗਾ।
ਠੀਕ ਹੈ।
ਜਦੋਂ ਬਲੱਡ ਜਿਸ ਹਿੱਸੇ 'ਚ ਬਲੱਡ ਦਾ ਸਰਕਲ ਘਟੇਗਾ, ਘਟ ਜਾਊਗਾ, ਉਸ ਜੇ ਕੋਈ ਦਰਦਾਂ ਤੋਂ ਪਰੇਸ਼ਾਨ ਆ, ਉਹਦੀਆਂ ਦਰਦਾਂ ਦਸ ਗੁਣਾ ਨਹੀਂ, ਪੰਜਾਹ ਗੁਣਾ, ਸੌ ਗੁਣਾ ਵੱਧ ਜਾਣਗੀਆਂ, ਕਿਉਂਕਿ ਜਿੱਥੇ ਬਲੱਡ ਰੁਕੇਗਾ, ਨਹੀਂ ਪਹੁੰਚੇਗਾ ਪ੍ਰੋਪਰ, ਉੱਥੇ ਦਰਦ ਪੈਦਾ ਹੋਏਗੀ।
ਓਹੋ,
ਇਸ ਲਈ ਆਪਾਂ ਇਹ ਜਿਹੜਾ ਸਰਦੀਆਂ ਦੀ ਸ਼ੁਰੂਆਤ ਦੇ ਵਿੱਚ ਹੀ ਗਿਰੀਆਂ ਵਾਲਾ ਇਕੱਤੀ ਗਿਰੀਆਂ ਦਾ ਫਾਰਮੂਲਾ ਲੈ ਕੇ ਆਏ ਆ।
ਜੀ ਜੀ ਹੂੰ ਹੂੰ ਹੂੰ
ਬਸ ਇਹਦਾ ਤਰੀਕਾ ਸਮਝ ਲਿਆ ਜੇ, ਜਿੰਨੇ ਕਿਵੇਂ ਜਿਹਨੂੰ ਆ ਕੇ ਜਿੰਨੇ ਜਿਹਨੂੰ ਆ ਗਿਆ ਤਰੀਕਾ ਹੁੰਦਾ ਇੱਥੇ ਹੀ ਅਮਰੀਕਾ, ਜਿੰਨੇ ਇਹ ਗਿਰੀਆਂ ਦੀ ਤਾਕਤ ਨੂੰ ਸਮਝ ਲਿਆ, ਇਹਦੇ ਨਿਯਮ ਨੂੰ ਸਮਝ ਲਿਆ, ਉਹ ਐਤਕੀ ਜੋੜਾਂ ਦਰਦਾਂ ਦੀਆਂ ਦਵਾਈਆਂ ਨਹੀਂ ਖਾਊਗਾ।
ਅਮਰੀਕਾ। ਜੀ ਜੀ ਜੀ, ਕੀ ਬਾਤ ਹੈ। ਅੱਛਾ, ਹੁਣ ਸਾਨੂੰ ਇਹ ਸਮਝਾਓ ਡਾਕਟਰ ਸਾਹਿਬ ਕਿ ਜਿਹੜੀਆਂ ਗਿਰੀਆਂ ਹੈਗੀਆਂ ਨੇ, ਕਿਸ ਤਰੀਕੇ ਨਾਲ ਅਸੀਂ ਇਹਦਾ ਸੇਵਨ ਕਰਨਾ ਹੈ, ਕਿਹੜੇ ਲੋਕ ਹੈਗੇ ਨੇ, ਕਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਵੀ ਹਰ ਚੀਜ਼ ਦਾ ਇੱਕ ਅਲੱਗ ਢੰਗ ਹੁੰਦਾ, ਇੱਕ ਅਲੱਗ ਪੈਟਰਨ ਹੁੰਦਾ।
ਬਿਲਕੁਲ ਜੀ ਬਿਲਕੁਲ। ਦੇਖੋ, ਗਿਰੀਆਂ ਬੜੀਆਂ ਹੀ ਸ਼ਾਨਦਾਰ ਨੇ, ਬੜੀਆਂ ਹੀ ਲਾਜਵਾਬ ਨੇ। ਬਦਾਮਾਂ ਨਾਲੋਂ ਵੱਧ ਅਸਰ ਇਹ ਕਿਵੇਂ ਕਰਦੇ ਨੇ, ਮੈਂ ਇਹ ਵੀ ਦੱਸ ਦਿੰਦਾ। ਕਿਉਂਕਿ ਜਦੋਂ ਬਦਾਮ ਆਪਣੇ ਘਰ ਦੇ ਵਿੱਚ ਆਉਂਦੇ ਨੇ, ਆਪਾਂ ਆਮ ਸੁਣਦੇ ਕਿ ਬਦਾਮ ਰੋਗਨ ਤੇਲ, ਸਾਰੇ ਸੁਣਦੇ ਆ ਨਾ, ਬਦਾਮ ਰੋਗਨ ਤੇਲ, ਬਦਾਮ ਦਾ ਤੇਲ ਲਗਾਓ ਤੇ ਖੁਸ਼ਕੀ ਹਟਾਓ। ਉਵੇਂ ਹੀ ਜਦੋਂ ਉਹ ਤੇਲ ਬਦਾਮਾਂ ਵਾਲਾ ਆਉਂਦਾ, ਇਹਦਾ ਮਤਲਬ ਜਿਹੜੇ ਬਦਾਮ ਤੁਹਾਡੇ ਘਰ 'ਚ ਆ ਰਹੇ ਨੇ ਫਰੂਕੀ ਸਾਹਿਬ, ਉਹ ਤੇਲ ਪਹਿਲਾਂ ਹੀ ਨਿਕਲ ਚੁੱਕਾ ਵਾ। ਪਰ ਗਿਰੀਆਂ ਦੇ ਵਿੱਚ ਤੇਲ ਆਪਾਂ ਖੁਦ ਕੱਢਦੇ ਹਾਂ, ਔਰ ਇਹ ਕੱਢਿਆ ਤੇਲ ਜਿਨ੍ਹਾਂ ਦੇ ਗੋਡੇ 'ਚ ਗਰੀਸ ਖਤਮ ਹੋ ਗਈ ਆ ਉਹਨੂੰ ਭਰੇਗਾ। ਇਹ ਕੱਢਿਆ ਤੇਲ ਜਿਨ੍ਹਾਂ ਦੇ ਪਟਾਕਿਆਂ ਦੀ ਆਵਾਜ਼ ਆ ਰਹੀ ਆ ਉਹਨੂੰ ਸਹੀ ਕਰੇਗਾ। ਇਹ ਕੱਢਿਆ ਤੇਲ ਹਾਏ ਮੇਰੇ ਗੋਡੇ, ਹਾਏ ਮੇਰੇ ਮੋਢੇ, ਹਾਏ ਦਰਦਾਂ, ਉਹਨਾਂ ਨੂੰ ਬੰਦ ਕਰੇਗਾ। ਔਰ ਇਹ ਗਿਰੀਆਂ ਲਾਜਵਾਬ ਅਸਰ ਕਰਨਗੀਆਂ।
ਨਹੀਂ, ਤੇਲ ਆਪਣੇ ਅੰਦਰੋਂ ਹੀ ਕੱਢਣਾ ਜੀ, ਖਾ ਕੇ ਨਿਕਲੇਗਾ ਤੇ?
ਬਿਲਕੁਲ ਬਿਲਕੁਲ, ਅੰਦਰ ਜਾ ਕੇ ਤੁਹਾਡਾ ਮੈਟਾਬੋਲਿਕ ਸਿਸਟਮ ਐਕਟਿਵ ਹੋਏਗਾ, ਤੁਹਾਡਾ ਡਾਈਜੈਸ਼ਨ ਐਕਟਿਵ ਹੋਏਗਾ, ਉਹ ਇਸ ਤੇਲ ਨੂੰ ਖੁਦ ਕੱਢੇਗਾ, ਤੁਸੀਂ ਕੁਝ ਨਹੀਂ ਕਰਨਾ।
ਕਿਆ ਬਾਤ ਹੈ, ਕਿਆ ਬਾਤ।
ਬਿਲਕੁਲ ਜੀ,
ਜੀ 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 ਅੱਛਾ ਅੱਛਾ, ਫਿਰ ਇਹ ਖਾਣੀਆਂ ਕਿਵੇਂ ਨੇ, ਸਾਨੂੰ ਇਹ ਸਮਝਾ ਦਿਓ।
ਬਿਲਕੁਲ ਜੀ, ਬਿਲਕੁਲ। ਤੁਸੀਂ ਇਹ ਗਿਰੀਆਂ ਉੱਪਰ ਪਈਆਂ ਨੇ।
ਇਸ ਤਰੀ ਇਸੇ ਤਰੀਕੇ ਨਾਲ ਜਿਸ ਤਰੀਕੇ ਨਾਲ ਪਈਆਂ ਨੇ।
ਨਾ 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 ਫਰੂਕੀ ਸਾਹਿਬ, ਇਦਾਂ ਨਹੀਂ ਗਾ। ਪਹਿਲੀ ਗੱਲ ਤਾਂ ਇਹ ਜਿਹੜੀਆਂ ਇਕੱਤੀ ਗਿਰੀਆਂ ਨੇ, ਇਹ ਇਕੱਤੀ ਗਿਰੀਆਂ ਤੁਸੀਂ ਰਾਤ ਨੂੰ ਇਸ ਤਰ੍ਹਾਂ ਪਾਣੀ 'ਚ ਭਿਓ ਕੇ ਰੱਖ ਦੇਣੀਆਂ ਨੇ, ਠੀਕ ਹੈ। ਅਸੀਂ ਥੋੜ੍ਹੀਆਂ ਜ਼ਿਆਦਾ ਭਿਓਈਆਂ ਨੇ, ਤੁਸੀਂ ਇਕੱਤੀ ਗਿਰੀਆਂ ਭਿਓ ਕੇ ਰੱਖ ਦੇਣੀਆਂ।
ਓਕੇ, ਠੀਕ। ਇਹ ਇਕੱਤੀ ਗਿਰੇ ਉੱਪਰ ਲਿਖੀਆਂ ਤੁਸੀਂ ਰੱਖੀਆਂ ਨੇ, ਇਕੱਤੀ ਨੇ ਜੀ ਪੂਰੀਆਂ?
ਬਿਲਕੁਲ ਜੀ, ਬਿਲਕੁਲ, ਇਕੱਤੀ ਗਿਰੀਆਂ ਨੇ। ਔਰ ਇਹਨੂੰ ਤੁਸੀਂ ਮੁੱਠੀ 'ਚ ਰੱਖ ਕੇ ਜਾਂ ਇਹਨੂੰ ਇੱਦਾਂ ਰੱਖ ਕੇ ਤੁਸੀਂ ਵਨ ਬਾਏ ਵਨ ਖਾਣਾ ਵਾ।
ਹੂੰ
ਔਰ ਇਹਨੂੰ ਖਾਂਦਿਆਂ ਨਾਲ ਹੀ ਕੁਛ ਕੁ ਦਿਨਾਂ ਦੇ ਵਿੱਚ, ਪਹਿਲੇ ਪੰਜ ਤੋਂ ਸੱਤ ਦਿਨਾਂ ਦੇ ਵਿੱਚ ਜਿਹੜੇ ਅਕਿਊਟ ਰੋਗ ਤੇ ਸਬ ਅਕਿਊਟ ਨਾਲ ਜੂਝ ਰਹੇ ਨੇ, ਜਿਹੜੇ ਅਕਿਊਟ ਦਰਦਾਂ ਨਾਲ ਤੇ ਸਬ ਅਕਿਊਟ ਦਰਦਾਂ ਨਾਲ ਜੂਝ ਰਹੇ ਨੇ, ਉਹਨਾਂ ਦੀਆਂ ਦਰਦਾਂ ਕੰਟਰੋਲ ਹੋ ਜਾਣਗੀਆਂ।
ਹੂੰ ਜੀ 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 ਜੀ।
ਬਿਲਕੁਲ ਜੀ।
ਅੱਛਾ ਨਾਗੀ ਸਾਹਿਬ, ਫਿਰ ਬਹੁਤ ਵਾਰ ਹੁੰਦਾ ਕਿ ਜਦੋਂ ਅਸੀਂ ਕਹਿ ਲਈਏ ਕਿ ਉਹ ਕਹਿੰਦੇ ਨੇ ਅਸੀਂ ਬੜੀਆਂ ਗਿਰੀਆਂ ਖਾਧੀਆਂ, ਅਸੀਂ ਬਦਾਮ ਖਾਧੇ, ਅਖਰੋਟ ਖਾਧੇ, ਪਰ ਕੋਈ ਕੰਮ ਨਾ ਆਏ। ਤੁਸੀਂ ਕਹਿੰਦੇ ਵੀ ਗਿਰੀਆਂ ਮੂੰਗਫਲੀ ਦੀਆਂ ਉਹ ਕੰਮ ਕਰਨਗੇ ਜਿਹੜੇ ਬਦਾਮ ਨਹੀਂ ਕਰਦੇ, ਢੰਗ ਤੁਹਾਡੇ ਵਾਲਾ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਇੱਕ ਚੀਜ਼ ਹੋਰ ਮੈਂ ਕਹਿਣਾ ਚਾਹੁੰਦਾ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਹੈ ਕਿ ਬਦਾਮਾਂ 'ਚੋਂ ਤੇਲ ਕੱਢਿਆ ਜਾਂਦਾ, ਪਰ ਇਹਨਾਂ ਗਿਰੀਆਂ 'ਚ ਤੇਲ ਨਹੀਂ, ਤੇਲ ਵਿੱਚ ਹੀ ਹੈ। ਹੁਣ ਇਹਨੂੰ ਤੇਲ ਕੱਢਣ ਲਈ ਤੁਹਾਨੂੰ ਕਰਨਾ ਕੀ ਪਏਗਾ, ਉਹ ਚੀਜ਼ ਮੇਰੀ ਧਿਆਨ ਨਾਲ ਨੋਟ ਕਰ ਲਿਓ, ਕਿਉਂਕਿ ਅਸੀਂ ਇੱਕ ਗਲਤੀ ਕਰ ਜਾਂਦੇ ਬਹੁਤ ਵੱਡੀ। ਗਲਤੀ ਕੀ ਕਰਦੇ ਹਾਂ ਅਸੀਂ? ਦਵਾ ਦਵ ਕੋਈ ਚੀਜ਼ ਮੂੰਹ 'ਚ ਪਾਈ, ਅੱਧ ਪੱਚੀ ਜੀ ਚਬਾਈ, ਅੰਦਰ ਘੱਲਤੀ। ਹਾਂ, ਜਿਹੜੀ ਚੀਜ਼ ਮੇਨ ਫਰੂਕੀ ਸਾਹਿਬ ਕਰਨੀ ਹੈ, ਧਿਆਨ ਨਾਲ ਉਹ ਦਰਸ਼ਕ ਵੀ ਬੜੇ ਧਿਆਨ ਨਾਲ ਸੁਣ ਲੈਣ, ਇਹਨੂੰ ਜ਼ਿਆਦਾ ਚਬਾਉਣਾ ਹੈ। ਇਹਨੂੰ ਜਿੰਨਾ ਵੱਧ ਤੋਂ ਵੱਧ ਚਬਾ ਲੋਗੇ ਇਹਨਾਂ ਚੀਜ਼ਾਂ ਨਾਲ, ਜਿੰਨਾ ਜ਼ਿਆਦਾ ਚਬਾ।
ਠੀਕ ਹੈ। ਨਹੀਂ, ਤੁਸੀਂ ਭੁੰਨੀ ਹੋਈ ਰੱਖੀ ਹੋਈ ਹੈ?
ਨਾ ਜੀ ਨਾ ਨਾ ਨਾ, ਇਹ ਇਹ ਕੱਚੀ ਗਿਰੀ ਹੈ, ਇਹ ਕੱਚੀ ਗਿਰੀ ਹੈ, ਭੁੰਨੀ ਹੋਈ ਗਿਰੀ ਨਹੀਂ ਹੈ ਫਰੂਕੀ ਸਾਹਿਬ।
ਹਾਂਜੀ, ਕੱਚੀ ਗਿਰੀ ਹੈ।
ਕੱਚੀ ਗਿਰੀ ਨੂੰ ਹੀ ਆਪਾਂ ਪਾਣੀ 'ਚ ਭਿਉਂ ਲੈਣਾ, ਜਿਵੇਂ ਆ ਦੇਖੋ ਭਿਓਈਆਂ ਹੋਈਆਂ, ਹੁਣ ਆ ਮੈਂ ਚੱਕ ਲੀਆਂ ਕੁਝ ਗਿਰੀਆਂ ਆਪਾਂ ਤਿੰਨ ਤੋਂ ਚਾਰ, ਠੀਕ ਹੈ।
ਠੀਕ ਹੈ, ਠੀਕ ਹੈ,
ਹੁਣ ਇਹਨੂੰ ਕੀ ਕਰਨਾ, ਆਪਾਂ ਮੂੰਹ 'ਚ ਪਾ ਲੀਆਂ। ਇਹ ਨਹੀਂ ਮੈਂ ਗੱਲ ਕਰਦੇ ਨਾ ਚਬਾਊਂਗਾ ਕੁਝ ਸੈਕਿੰਡ, ਫਿਰ ਅੰਦਰ ਭੇਜੂੰਗਾ।
ਠੀਕ ਹੈ, ਠੀਕ ਹੈ,
ਮਤਲਬ ਇਹਦਾ ਪੂਰਾ ਜੂਸ ਕੱਢ ਕੇ ਨਾਲ ਸਲਾਈਵਾ ਬਣ ਕੇ ਤੁਹਾਡੇ ਅੰਦਰ ਜਾਵੇ, ਫਿਰ ਤੁਸੀਂ ਦੇਖਿਓ ਰਿਜ਼ਲਟ ਕਿੰਨਾ ਜ਼ਬਰਦਸਤ।
ਠੀਕ ਹੈ। ਕੀ ਬਾਤ ਹੈ। ਤੇ ਫਿਰ ਬਹੁਤ ਵਾਰ ਹੁੰਦਾ ਕਿ ਜੀ ਉਹ ਕਈ ਕਹਿੰਦੇ ਨੇ ਇਸ ਤਾਂ ਗਿਰੀਆਂ ਛੱਡੋ, ਬਦਾਮ ਛੱਡੋ, ਅਖਰੋਟ ਛੱਡੋ, ਵੱਡੇ ਵੱਡੇ ਡਾਕਟਰਾਂ ਕੋਲ ਚਲੇ ਗਏ, ਸਾਡੇ ਦਰਦ ਨਹੀਂ ਜਾਂਦੇ। ਫਿਰ ਉਹਦਾ ਕੀ ਕਾਰਨ ਬਣਦਾ ਜੀ ਨਾਗੀ ਸਾਹਿਬ?
ਫਰੂਕੀ ਸਾਹਿਬ, ਫਿਰ ਉਹਨਾਂ ਲਈ ਨਾਗੀ ਕਟਾਰੀਆ ਇਲੈਕਟ੍ਰੋਪੈਥੀ ਸੈਂਟਰ ਹਾਜ਼ਰ ਆ ਤੁਹਾਡੀ ਸੇਵਾ 'ਚ।
ਓਕੇ,
ਆਹ ਦੇਖੋ ਬ੍ਰਹਮਾਸਤਰ ਪਿਆ, ਬ੍ਰਹਮਾਸਤਰ ਦਾ ਰਿਜ਼ਲਟ ਬਾ ਕਮਾਲ।
ਤੁਸੀਂ ਦੇਖੋ, ਜਿਹੜੀ ਤੁਹਾਡੇ ਗੋਡਿਆਂ 'ਚ ਆਵਾਜ਼ ਆ ਰਹੀ, ਹਾਏ ਹਾਏ ਦਰਦਾਂ, ਮੈਂ ਤੁਹਾਨੂੰ ਦੱਸਦਾ ਸਿਆਲ ਆ ਗਿਆ, ਬਸ ਆਪਦੀਆਂ ਦਰਦਾਂ ਤੋਂ ਡਰਨਾ ਨਹੀਂ ਤੁਸੀਂ, ਡਰਨ ਦੀ ਲੋੜ ਨਹੀਂ, ਤੁਹਾਡੀ ਸੇਵਾ 'ਚ ਹਾਜ਼ਰ ਹੈ, ਸਾਡੇ ਕੋਲ ਆਇਓ। ਬ੍ਰਹਮਅਸਤਰ ਤੁਹਾਡੇ ਕੋਲ ਐਤਕੀ ਹੋਰ ਅਪਗ੍ਰੇਡ ਕਰਕੇ ਲੈ ਕੇ ਆਏ ਆ, ਕਿਉਂਕਿ ਅੱਗੇ ਬ੍ਰਹਮਅਸਤਰ ਚੱਲ ਰਿਹਾ, ਰਿਜ਼ਲਟ ਬਹੁਤ ਵਧੀਆ, ਪਰ ਸਮੇਂ ਦੇ ਹਿਸਾਬ ਜੇ ਇਹ ਪਹਿਲਾਂ ਸੀ ਗਰਮੀਆਂ ਵਾਲਾ ਬ੍ਰਹਮਅਸਤਰ, ਹੁਣ ਆ ਗਿਆ ਸਿਆਲਾਂ ਵਾਲਾ।
ਕੀ ਬਾਤ ਹੈ ਜੀ। ਹੂੰ ਠੀਕ ਹੈ, ਕੀ ਬਾਤ,
ਸਿਆਲਾਂ ਦੇ ਵਿੱਚ ਇਹਦਾ ਅਲੱਗ ਰਿਜ਼ਲਟ ਆਏਗਾ ਫਰੂਕੀ ਸਾਹਿਬ।
ਕੀ ਬਾਤ ਹੈ ਜੀ।
ਹਾਂਜੀ
ਜੀ ਜੀ ਜੀ। ਅੱਛਾ, ਜਿਹੜੇ ਲੋਕ ਇਸ ਵੇਲੇ ਨਾਗੀ ਸਾਹਿਬ, ਕਰਨ ਸਾਹਿਬ, ਇਹਨਾਂ ਕੋਲ ਤੁਹਾਡੇ ਕੋਲ ਆਉਂਦੇ ਨੇ, ਫਿਰ ਬਾਹਰ ਤੋਂ ਵੀ ਬਹੁਤ ਲੋਕ ਹੈਗੇ ਨੇ ਜਿਹੜੇ ਕਹਿੰਦੇ ਨੇ ਵੀ ਸਾਡੇ ਕੋਲ ਟਾਈਮ ਨਹੀਂ ਹੈ, ਅਸੀਂ ਕੀ ਕਰੀਏ, ਕਿਸ ਤਰੀਕੇ ਨਾਲ ਗੱਲਬਾਤ ਕਰੀਏ ਜਾਂ ਕੀ ਲਈਏ ਅਸੀਂ?
ਬਿਲਕੁਲ ਜੀ ਬਿਲਕੁਲ। ਸਭ ਤੋਂ ਪਹਿਲਾਂ ਤਾਂ ਜਿਹੜੇ ਇੰਟਰਨੈਸ਼ਨਲ ਪੇਸ਼ੈਂਟ, ਜਿੰਨੇ ਵੀ ਇੰਟਰਨੈਸ਼ਨਲ ਲੋਕ ਨੇ ਜਿਹੜੇ ਇਹ ਵੀਡੀਓ ਸੁਣ ਰਹੇ ਨੇ, ਉਹਨਾਂ ਵਾਸਤੇ ਆਨਲਾਈਨ ਅਪਾਇੰਟਮੈਂਟ ਅਵੇਲੇਬਲ ਹੁੰਦੀਆਂ ਨੇ। ਉਹ ਸਾਡੇ ਨਾਲ ਆਨਲਾਈਨ ਵੀ ਗੱਲ ਕਰ ਸਕਦੇ, ਕਿਉਂਕਿ ਸੱਤਰ ਤੋਂ ਅੱਸੀ ਪਰਸੈਂਟ ਮਰੀਜ਼ ਬਾਹਰ ਬੈਠਾ ਇਲਾਜ ਦੁੱਖੋਂ ਆਪਦੇ ਗੋਡੇ ਸਹੀ ਨਹੀਂ ਕਰਾ ਪਾ ਰਿਹਾ, ਇਲਾਜ ਦੁੱਖੋਂ ਅੱਜ ਉਹ ਮੰਜੀ ਤੇ ਬੈਠਾ, ਕਿਉਂਕਿ ਕਿਸੇ ਕੋਲੇ ਸਮਾਂ ਨਹੀਂ ਹੈਗਾ ਉਹਨੂੰ ਇਲਾਜ ਲਈ ਲੈ ਕੇ ਜਾਣ ਦਾ। ਔਰ ਹੋਸਪਿਟਲਾਂ ਦੇ ਵਿੱਚ ਅਪਾਇੰਟਮੈਂਟਾਂ ਨਹੀਂ ਹੈਗੀਆਂ, ਪਰ ਨਾਗੀ ਕਟਾਰੀਆ ਇਲੈਕਟ੍ਰੋ ਸੈਂਟਰ ਦੇ ਵਿੱਚ ਸਪੈਸ਼ਲ ਅਸੀਂ ਦਿਨ ਡਿਸਾਈਡ ਕੀਤੇ ਹੋਏ ਨੇ ਜਿੱਥੇ ਇੰਟਰਨੈਸ਼ਨਲ ਅਪਾਇੰਟਮੈਂਟ, ਸਿਰਫ ਇੰਟਰਨੈਸ਼ਨਲ ਅਪਾਇੰਟਮੈਂਟ ਹੀ ਹੁੰਦੀਆਂ ਨੇ। ਉਸ ਦਿਨ ਤੁਸੀਂ ਸਾਡੇ ਨਾਲ ਵੀਡੀਓ ਕਾਨਫਰੰਸ ਜਾਂ ਵੋਇਸ ਕਾਨਫਰੰਸ ਦੇ ਰਾਹੀਂ ਵੀ ਗੱਲ ਕਰ ਸਕਦੇ ਹੋ ਔਰ ਤੁਹਾਡੀ ਪ੍ਰੋਪਰਲੀ ਗੱਲਬਾਤ ਉਸ ਦਿਨ ਸੁਣੀ ਜਾਂਦੀ ਆ ਔਰ ਉਸ ਤੋਂ ਬਾਅਦ ਜਿਹੜੀ ਮੈਡੀਸਿਨ ਦਾ ਪ੍ਰੋਸੈਸ ਜੋ ਵੀ ਉਹ ਸਾਰਾ ਤੁਹਾਨੂੰ ਦੱਸਿਆ ਜਾਂਦਾ ਵਾ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਕਰਨ ਜੀ ਸਾਰੀ ਗੱਲਬਾਤ ਲਈ।
ਬਿਲਕੁਲ।
ਪਰ ਇੱਕ ਸਵਾਲ ਮੇਰੇ ਕੋਲ ਹੈ ਤੁਹਾਡੇ ਕੋਲ ਲਾਸਟ, ਉਹ ਵੀ ਤੁਹਾਡੇ ਕੋਲੋਂ ਪੁੱਛਾਂਗੇ। ਅੱਛਾ ਨਾਗੀ ਸਾਹਿਬ, ਕਿਉਂਕਿ ਗਰਮੀ ਹੈਗੀ ਹੈ, ਬਿਲਕੁਲ ਲਗਭਗ ਲਗਭਗ ਜਾ ਚੁੱਕੀ ਹੈ, ਘੰਟਾ ਦੋ ਘੰਟੇ ਦੀ ਗਰਮੀ ਰਹਿ ਗਈ ਹੈ ਹੁਣ ਇਹਨਾਂ ਦਿਨਾਂ ਦੇ ਵਿੱਚ, ਤੇ ਸਰਦੀ ਆਉਣ ਵਾਲੇ ਟਾਈਮ 'ਚ ਮਤਲਬ ਵੱਧ ਜਾਣੀ ਹੈ।
ਬਿਲਕੁਲ,
ਅਜਿਹੇ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਇਹ ਜਿਹੜੀਆਂ ਮੂੰਗਫਲੀਆਂ ਹੈਗੀਆਂ ਨੇ, ਇਹਨਾਂ ਦਾ ਇਸਤੇਮਾਲ ਤੁਸੀਂ ਦੱਸ ਵੀ ਦਿੱਤਾ, ਪਰ ਬਹੁਤ ਵਾਰ ਹੁੰਦਾ ਹੈ ਕਿ ਦਰਦ ਫੇਰ ਵੀ ਨਹੀਂ ਜਾਂਦੇ, ਫੇਰ ਵੀ ਨਹੀਂ ਜਾਂਦੇ।
ਹਾਂਜੀ
ਜੀ
ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਮੈਂ ਜਿਵੇਂ ਤੁਹਾਨੂੰ ਦੱਸਿਆ ਹੈ ਕਿ ਆਪਾਂ ਅਪਗ੍ਰੇਡ ਕਰਕੇ ਲੈ ਕੇ ਆਏ ਆ।
ਠੀਕ ਹੈ,
ਅਪਗ੍ਰੇਡ ਦੇ ਨਾਲ ਨਾਲ ਆਹ ਦੇਖੋ ਹਰਿਆਲੀ, ਇਹ ਆ ਹਰਿਆਲੀ, ਕਿਹੜੀ?
ਇਹ ਕੀ ਹੈ ਜੀ?
ਸਰੀਰਕ ਹਰਿਆਲੀ। ਉਹਨਾਂ ਵਾਸਤੇ ਸਪੈਸ਼ਲ ਗਰਮੀਆਂ ਸਰਦੀਆਂ ਦਾ ਤੋਹਫਾ ਤਿਆਰ ਕੀਤਾ ਇਹ ਕੈਪਸੂਲ। ਇਹ ਸਰ ਫਿਰ ਇਹ ਕੰਮ ਜਿਨ੍ਹਾਂ ਦੇ ਹੱਥ ਖੜੇ ਹੋ ਗਏ ਆ, ਕਹਿੰਦੇ ਹੁਣ ਜਾ ਕੇ ਗੋਡੇ ਬਦਲਾ ਲਓ, ਹੋਰ ਕੋਈ ਰਾਹ ਹੀ ਨਹੀਂ ਹੈਗਾ, ਉਹਨਾਂ ਵਾਸਤੇ ਇੱਕ ਹੀ ਆਪਸ਼ਨ ਆ ਕਿ ਤੁਸੀਂ ਇਹ ਬ੍ਰਹਮਅਸਤਰ ਦੇ ਨਾਲ ਇਹ ਕੈਪਸੂਲ ਯੂਜ਼ ਕਰ ਲਿਓ, ਤੁਹਾਨੂੰ ਗੋਡੇ ਬਦਲਾਉਣ ਦੀ ਜ਼ਰੂਰਤ ਨਹੀਂ ਪੈਣਗੇ।
ਅੱਛਾ, ਇਹ ਕੀ ਕਰਨਗੇ ਜੀ? ਠੀਕ ਹੈ। ਪਿੱਠ ਦਰਦ ਵੀ ਬੜਾ ਤੰਗ ਕਰਦਾ ਸਰਦੀਆਂ, ਮਤਲਬ ਸਵੇਰੇ ਬੰਦਾ ਉੱਠਦਾ ਵੀ ਐਨਰਜੀ ਹੋਵੇ ਤੇ ਸਵੇਰੇ ਫਲੈਟ ਹੋਇਆ ਹੁੰਦਾ, ਮਤਲਬ ਫੱਟਾ ਬਣਿਆ ਹੁੰਦਾ ਬੈਕ ਦਾ।
ਬੈਕ ਦਰਦ ਫਰੂਕੀ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਦੱਸੀ ਹੈ ਕਿ ਸਰਦੀ ਆ ਜਾਂਦੀ, ਸਰਦੀ ਵਿੱਚ ਆਕਸੀਜਨ ਦਾ ਲੈਵਲ ਘਟਣਾ, ਰੂਮ ਬੰਦ ਹੋਣਾ, ਜਦੋਂ ਆਕਸੀਜਨ ਘਟੇਗੀ ਤੇ ਬਲੱਡ ਸਰਕਲ ਨਹੀਂ ਕਰੂਗਾ, ਸਵੇਰੇ ਲੈ ਜੀ ਉੱਠਣ ਨੂੰ ਮਨ ਹੀ ਨਹੀਂ ਕਰਨਾ। ਜਦੋਂ ਇਹ ਕੈਪਸੂਲ ਇਹਨੇ ਤੁਹਾਡੇ ਬ੍ਰੇਨ ਤਿੱਕਰ ਆਕਸੀਜਨ ਲੈ ਕੇ ਜਾਣੀ, ਪੈਰ ਦੀ ਤਲੀ ਤੋਂ ਬ੍ਰੇਨ ਤਿੱਕਰ, ਔਰ ਜਿੰਦੇ ਬ੍ਰੇਨ ਤਿੱਕਰ ਆਕਸੀਜਨ ਪਹੁੰਚ ਗਈ। ਹੁਣ ਲਾਸਟ ਜਵੰਦਾ ਜੀ ਦਾ ਐਕਸੀਡੈਂਟ ਹੋਇਆ, ਉਹਨਾਂ ਦੀ ਡੈਥ ਹੋਈ। ਕਿਉਂ ਹੋਈ? ਕਿ ਬ੍ਰੇਨ ਤਿੱਕਰ ਆਕਸੀਜਨ ਨਹੀਂ ਪਹੁੰਚੀ। ਜਦੋਂ ਬ੍ਰੇਨ ਤੱਕ ਆਕਸੀਜਨ ਨਹੀਂ ਪਹੁੰਚੀ, ਬੰਦਾ ਡੈੱਡ ਹੋ ਗਿਆ। ਐਵੇਂ ਹੀ ਜਦੋਂ ਸੁੱਤੇ ਹੁੰਨੇ ਆ ਤਾਂ ਸਾਡੇ ਬ੍ਰੇਨ ਤੱਕ ਪ੍ਰੋਪਰ ਆਕਸੀਜਨ ਨਹੀਂ ਪਹੁੰਚਦੀ, ਇੱਕ ਹਿਸਾਬ ਦੇ ਅਸੀਂ ਡੈੱਡ ਹੀ ਹੁੰਨੇ ਆ। ਉਹ ਤਾਂ ਕੁਦਰਤ ਦੀ ਮਿਹਰਬਾਨੀ ਕਿ ਸਾਨੂੰ ਫਿਰ ਹੱਲਾਸ਼ੇਰੀ ਦਿੰਦੀ ਤੇ ਸਵੇਰੇ ਉਠਾ ਦਿੰਦੀ ਹੈ। ਪਰ ਜਦੋਂ ਤੁਸੀਂ ਇਹ ਕੈਪਸੂਲ ਲੈਣੇ ਸ਼ੁਰੂ ਕਰੋਗੇ ਬ੍ਰਹਮ ਅਸਤਰ, ਇਹ ਰਾਤ ਨੂੰ ਸੁੱਤੇ ਪਿਆਂ ਵੀ ਤੁਹਾਡੇ ਬ੍ਰੇਨ ਤੱਕ ਪ੍ਰੋਪਰ ਆਕਸੀਜਨ ਰੱਖਣਗੇ, ਜਿਹਦੇ ਨਾਲ ਤੁਹਾਡੀ ਬਾਡੀ ਪੂਰੀ ਐਨਰਜੀ ਚ ਉੱਠੇਗੀ।
ਜੀ
ਸਵੇਰੇ ਉੱਠਦਿਆਂ ਸਾਰ ਤੁਸੀਂ ਛਲਾਂਗ ਮਾਰ ਕੇ ਆਪਦੇ ਬਿਸਤਰ ਤੋਂ ਬਾਹਰ ਆਓਗੇ।
ਜੀ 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 ਅੱਛਾ ਕਟਾਰੀਆ ਜੀ, ਜਿਹੜਾ ਸਵਾਲ ਇੱਕ ਰਹਿ ਗਿਆ ਸੀ ਤੁਹਾਡੇ ਪਾਸ ਤੋਂ, ਮਿਲਣ ਦਾ ਕੀ ਢੰਗ ਹੈ ਕਿ ਤੁਹਾਡੇ ਨਾਲ ਰਾਬਤਾ ਕਿਵੇਂ ਕੀਤਾ ਜਾਵੇ?
ਬਿਲਕੁਲ ਜੀ ਬਿਲਕੁਲ। ਸਭ ਤੋਂ ਪਹਿਲਾਂ ਤਾਂ ਅਸੀਂ ਹਮੇਸ਼ਾ ਦੀ ਤਰ੍ਹਾਂ ਇਹ ਗੱਲ ਕਹਿੰਦੇ ਹੁੰਦੇ ਆ ਕਿ ਸਾਡੇ ਕੋਲੇ ਆਉਣ ਦੀ ਲੋੜ ਨਹੀਂ। ਨੁਸਖਾ ਫਾਰਮੂਲਾ ਤੁਹਾਨੂੰ ਦੱਸ ਦਿੱਤਾ ਗਿਆ, ਇਹਨੂੰ ਅਪਣਾਓ, ਇਹਦੇ ਤੋਂ ਫਰਕ ਲਓ, ਇਹਦੇ ਤੋਂ ਰਿਜ਼ਲਟ ਲਓ। ਅਗਰ ਫਿਰ ਵੀ ਤੁਹਾਨੂੰ ਲੋੜ ਪੈਂਦੀ ਆ ਤਾਂ ਨਾਗੀ ਕਟਾਰੀਆ ਇਲੈਕਟ੍ਰੋਮੋਬਾਈਲ ਸੈਂਟਰ ਦੀਆਂ ਦੋ ਬ੍ਰਾਂਚਾਂ ਜਿਹੜੀਆਂ ਕਿ ਆਪਣੇ ਪੰਜਾਬ ਦੇ ਵਿੱਚ ਅਵੇਲੇਬਲ ਨੇ, jalandhar ਔਰ ਜੀਰਕਪੁਰ। jalandhar ਔਰ ਜੀਰਕਪੁਰ ਦੇ ਵਿੱਚ ਆਪਾਂ ਵਿਜ਼ਿਟਿੰਗ ਹੁੰਦੀ ਹੈ ਆਪਣੀ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ। jalandhar ਦੇ ਵਿੱਚ ਆਪਣੀ ਫਿਜ਼ੀਕਲੀ ਜਿਹੜੀ ਇਨਵਾਇਰਨਮੈਂਟ ਹੁੰਦੀ ਹੈ, ਫਿਜ਼ੀਕਲੀ ਆਪਾਂ ਉੱਥੇ ਹੁੰਦੇ ਆ, ਔਰ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ, ਸੋਮਵਾਰ ਤੋਂ ਲੈ ਕੇ ਸੌਰੀ ਸ਼ੁੱਕਰਵਾਰ ਤੱਕ ਜੀਰਕਪੁਰ ਦੇ ਵਿੱਚ ਆਪਣੀ ਡਿਜੀਟਲ ਯਾਨੀ ਕਿ ਵੀਡੀਓ ਕਾਨਫਰੰਸ ਰਾਹੀਂ ਅਗਰ ਕੋਈ ਪੇਸ਼ੈਂਟ ਆਂਦਾ ਵਾ ਤੇ ਉਹਨੂੰ ਅਸੀਂ ਡੀਲ ਕਰਦੇ ਹਾਂ, ਉਹਨੂੰ ਅਸੀਂ ਮਿਲਦੇ ਹਾਂ। ਔਰ ਸ਼ਨੀਵਾਰ ਅਸੀਂ ਇੱਥੇ ਫਿਜ਼ੀਕਲੀ ਹੁੰਨੇ ਆ। ਸ਼ਨੀਵਾਰ ਦਾ ਦਿਨ ਜਿਹੜਾ ਜੀਰਕਪੁਰ ਦੇ ਲਈ ਦਿੱਤਾ ਗਿਆ ਵਾ, ਔਰ ਸੋਮਵਾਰ ਤੋਂ ਸ਼ੁੱਕਰਵਾਰ jalandhar ਗੜਾ ਰੋਡ ਤਾਜ ਮਾਰਕੀਟ ਦੇ ਵਿੱਚ ਆਪਣੀ ਲੋਕੇਸ਼ਨ, ਔਰ ਜੀਰਕਪੁਰ ਦੀ ਜਿਹੜੀ ਲੋਕੇਸ਼ਨ ਵਾ ਉਹ ਹੈਗੀ ਆ Skynet tower near A K M resort Patiala road, Patiala road ਤੇ।
ਜੀ ਜੀ
ਔਰ ਟਾਈਮਿੰਗ ਜਿਹੜੀ ਹੈਗੀ ਆ ਸਵੇਰੇ ਗਿਆਰਾਂ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ। ਇੱਕ ਦਿਨ ਦੇ ਵਿੱਚ ਪੰਦਰਾਂ ਅਪਾਇੰਟਮੈਂਟ ਰਜਿਸਟਰਡ ਹੁੰਦੀਆਂ ਨੇ। ਫੋਨ ਚੱਕ ਕੇ ਤੁਸੀਂ ਅਪਾਇੰਟਮੈਂਟ ਬੁੱਕ ਕਰ ਸਕਦੇ ਹੋ। ਔਰ ਸਪੈਸ਼ਲ ਡੇ ਜਿਹੜਾ ਇੰਟਰਨੈਸ਼ਨਲ ਪੇਸ਼ੈਂਟ ਵਾਸਤੇ ਆ ਉਹ ਰੱਖਿਆ ਗਿਆ ਵਾ ਬੁੱਧਵਾਰ ਦਾ। ਬੁੱਧਵਾਰ ਵਾਲੇ ਦਿਨ ਅਸੀਂ ਸਪੈਸ਼ਲ ਇੰਟਰਨੈਸ਼ਨਲ ਪੇਸ਼ੈਂਟ ਦੇ ਨਾਲ ਟਾਈਮਿੰਗ ਦੇ ਅਕੋਰਡਿੰਗ ਉਹਨਾਂ ਦੇ ਟਾਈਮਿੰਗ ਔਰ ਸਾਡੀ ਟਾਈਮਿੰਗ ਸੈੱਟ ਕਰਕੇ ਉਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਨਾਗੀ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਕੁਝ ਹੋਰ ਕਹਿਣਾ?
ਬਿਲਕੁਲ ਜੀ ਬਿਲਕੁਲ। ਮੈਂ ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ, ਜਿਵੇਂ ਮੈਂ ਦੱਸਿਆ ਇਹ ਹਰਿਆਲੀ, ਇਸ ਹਰਿਆਲੀ ਜਿਹੜੇ ਪੇਸ਼ੈਂਟ, ਜਿਹੜੇ ਪਰਿਵਾਰ, ਮੈਂ ਪੇਸ਼ੈਂਟ ਨਹੀਂ ਬੋਲੂੰਗਾ, ਜਿਹੜੇ ਪਰਿਵਾਰਾਂ ਨੇ ਇਹਨੂੰ ਵਰਤਿਆ, ਰਿਜ਼ਲਟ ਲਿਆ, ਉਹਨਾਂ ਸਾਰਿਆਂ ਨੇ ਇੱਕ ਦਾ ਨਾਮ ਦਿੱਤਾ, ਹੱਡ ਜੋੜ।
ਕੀ ਜੀ? ਹੱਡ ਜੋੜ, ਓਕੇ।
ਹੱਡ ਜੋੜ। ਕਿਉਂਕਿ ਦੱਸਾਂ ਹੀ ਚੱਕਰ ਹੈ, ਅੱਜ ਹੱਡੀਆਂ ਤੋਂ ਬਹੁਤ ਪਰੇਸ਼ਾਨ ਅਸੀਂ, ਹੱਡੀਆਂ ਦੇ ਰੋਗ ਤੋਂ, ਹੱਡੀਆਂ ਦਾ ਰੋਗ ਬਹੁਤ ਭਿਆਨਕ ਦਰਦ, ਔਰ ਉਹਨਾਂ ਨੇ ਜਦੋਂ ਠੀਕ ਹੋਏ ਆ ਲਾਸਟ, ਤੁਹਾਨੂੰ ਪਤਾ ਫਰੂਕੀ ਸਾਹਿਬ, ਇੱਕ ਮਾਤਾ ਜੀ ਦੀ ਵੀਡੀਓ ਕੀਤੀ ਤੁਸੀਂ, ਉਦੋਂ ਉਹ ਡੱਬਾ ਵੀ ਲੈ ਕੇ ਆਈ ਸਪੈਸ਼ਲ, ਜਿਹੜੀ ਪਹਿਲੋਂ ਚੱਕ ਕੇ ਲਿਆਈ ਸੀ, ਉਦੋਂ ਬਾਅਦ ਚ ਵਾਕਰ ਨਾਲ ਤੇ ਖੁੰਡੀ ਨਾਲ, ਤੇ ਫਿਰ ਹੁਣ ਭੱਜੀ ਫਿਰਦੀ ਤੰਦਰੁਸਤ ਆ।
ਹੂੰ ਹੱਡੀਆਂ ਦੇ ਦਰਦ ਬੜੇ ਦੁਖਦੇ ਨੇ। ਠੀਕ ਹੈ
ਉਹ ਇਸ ਤਰ੍ਹਾਂ ਕਾਫੀ ਪੇਸ਼ੈਂਟ ਸੀ, ਉਹਨਾਂ ਨੇ ਫਿਰ ਇਹਨਾਂ ਕੈਪਸੂਲ ਦਾ ਨਾਮ ਰੱਖਤਾ ਹੱਡ ਜੋੜ, ਮਤਲਬ ਕਿ ਤੁਸੀਂ ਵੀ ਹੱਡ ਜੋੜ ਦੇ ਨਾਂ ਤੇ ਇਹਨੂੰ ਸੇਵ ਕਰ ਸਕਦੇ ਹੋ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਨਾਗੀ ਸਾਹਿਬ, ਬਹੁਤ ਬਹੁਤ ਸ਼ੁਕਰੀਆ ਕਟਾਰੀਆ ਸਾਹਿਬ ਤੁਹਾਡਾ ਸਾਰੇ ਦੋਵਾਂ ਦਾ ਗੱਲਬਾਤ ਦੇ ਲਈ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ, ਇਹ ਗਿਰੀਆਂ ਵਾਲਾ ਨੁਸਖਾ ਫਾਰਮੂਲਾ ਉਹਨਾਂ ਲੋਕਾਂ ਤੱਕ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਹੱਡੀਆਂ ਦੀ ਕਹਿੰਦੇ ਨੇ ਵੀ ਤਾਕਤ ਹੀ ਮੁੱਚ ਗਈ, ਖਤਮ ਹੋ ਗਈ ਹੈ ਔਰ ਤਾਕਤ ਰਹੀ ਨਹੀਂ, ਹੱਡੀਆਂ ਇੰਨੀਆਂ ਕਮਜ਼ੋਰ ਹੋ ਗਈਆਂ ਨੇ ਕਿ ਹਰ ਵੇਲੇ ਦਰਦ ਕਰਦੀਆਂ ਰਹਿੰਦੀਆਂ ਨੇ, ਲੱਖਾਂ ਕੈਪਸੂਲ, ਲੱਖਾਂ ਰੁਪਈਏ ਅਸੀਂ ਖਾ ਲਏ ਨੇ, ਆਪਰੇਸ਼ਨ ਕਰਵਾ ਲਏ ਨੇ, ਲੇਕਿਨ ਉਸ ਤੋਂ ਬਾਅਦ ਵੀ ਦਰਦ ਜਿਹੜਾ ਨਹੀਂ ਜਾ ਰਿਹਾ। ਤਾਂ ਨਾਗੀ ਸਾਹਿਬ ਉਹਨਾਂ ਦਾ ਕਹਿਣਾ ਹੈ ਕਿ ਜਿਹੜੀਆਂ ਗਿਰੀਆਂ ਹੈਗੀਆਂ ਨੇ, ਇਕੱਤੀ ਗਿਰੀਆਂ ਵਾਲਾ ਨੁਸਖਾ ਫਾਰਮੂਲਾ ਉਹਨਾਂ ਦੀ ਜ਼ਿੰਦਗੀ ਹੈਗੀ ਜਿਹੜੀ ਉਹ ਬਦਲ ਸਕਦਾ। ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਅਸੀਂ ਨੰਬਰ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਜ਼ਰੂਰ ਸ਼ੇਅਰ ਕਰ ਸਕਦੇ ਹੋ। ਧੰਨਵਾਦ।